ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ ਭਾਈ ਕੇਦਾਰਾ ਜੀ ਨੇ ਭਾਈ ਪ੍ਰਾਣਾ ਜੀ ਨੇ ਆਖਣ ਲੱਗੇ ਮਹਾਰਾਜ ਨਿਤਨੇਮ ਕਰਨ ਦਾ ਕੀ ਲਾਭ ਹੈ ਕੀਰਤਨ ਦਾ ਕੀ ਲਾਭ ਹੈ ਅਤੇ ਕਥਾ ਦਾ ਕੀ ਲਾਭ ਹੈ ਸਤਗੁਰ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇ ਮਹਾਰਾਜ ਨੇ ਸੰਗਤਾਂ ਨੂੰ ਸਮਝਾਇਆ ਕਿ ਭਾਈ ਜਦੋਂ ਕੱਲਾ ਸਿੱਖ ਨਿਤਨੇਮ ਕਰਦਾ ਹੈ ਉਦੋਂ ਉਹ ਆਪਣੇ ਖੇਤ ਨੂੰ ਰਮਾਉਂਦਾ ਹੈ ਭਾਵ ਉਹ ਆਪਣੇ ਖੇਤ ਨੂੰ ਹੀ ਪਾਣੀ ਦੇ ਰਿਹਾ ਜਿਵੇਂ ਟਿਊਬਵੈੱਲ ਨਾਲ ਅਸੀਂ ਆਪਣੇ ਹੀ ਖੇਤਾਂ ਵਿੱਚ ਪਾਣੀ ਪਾਉਨੇ ਆ ਇਸ ਤਰ੍ਹਾਂ ਜਦੋਂ ਕੱਲਾ ਸਿੱਖ ਬਾਣੀ ਪੜ ਰਿਹਾ ਹੈ ਉਦੋਂ ਆਪਣੇ ਹੀ ਖੇਤ ਨੂੰ ਰਮਾਰਿਆ ਹੈ ਪਾਣੀ ਦੇ ਰਿਹਾ ਹੈ ਜਦੋਂ ਮਹਾਰਾਜ ਕੀਰਤਨ ਹੁੰਦਾ ਹੈ ਉਦੋਂ ਸਤਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਦੱਸਦੇ ਨੇ ਕਿ ਭਾਈ ਉਦੋਂ ਜੋਰ ਦੀ ਬਾਰਿਸ਼ ਹੁੰਦੀ ਹੈ ਕੀਰਤਨ ਦੀ ਵਰਖਾ ਹੁੰਦੀ ਹੈ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ ਮਨ ਪੀਵੇ ਸੁਣ ਸ਼ਬਦ ਵਿਚਾਰ ਉਦੋਂ ਸ਼ਬਦ ਦੀ ਵਰਖਾ ਹੁੰਦੀ ਹੈ ਰਾਗੀ ਸਿੰਘ ਕੀਰਤਨ ਕਰਦੇ ਹਨ ਜਿਵੇਂ ਮੀਂਹ ਨਾਲ ਸਾਰਿਆਂ ਦੇ ਖੇਤਾਂ ਵਿੱਚ ਪਾਣੀ ਪੈ ਜਾਂਦਾ ਹੈ ਇਦਾਂ ਜਦੋਂ ਕੀਰਤਨ ਕੀਤਾ ਜਾਂਦਾ ਹੈ ਤਾਂ ਸੰਗਤ ਰੂਪ ਵਿੱਚ ਆਏ ਹੋਏ ਸਾਰੇ ਸਰੀਰ ਰੂਪੀ ਖੇਤਾਂ ਵਿੱਚ ਬਾਣੀ ਦਾ ਪਾਣੀ ਪੈ ਜਾਂਦਾ ਹੈ ਤੇ ਮਹਾਰਾ ਸੱਚੇ ਪਾਤਸ਼ਾਹ ਕਹਿੰਦੇ ਸਾਰਿਆਂ ਦੇ ਖੇਤ ਰੰਗ ਜਾਂਦੇ ਹਨ ਮਹਾਰਾਜ ਕਥਾ ਦਾ ਕੀ ਲਾਭ ਹੈ ਸਤਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਕੇ ਦੱਸ ਦੇ ਨੇ ਕਿ ਭਾਈ ਜਦੋਂ ਜ਼ੋਰਦਾਰ ਬਾਰਿਸ਼ ਹੋਵੇ ਤੇ ਪਾਣੀ ਥੋੜੀ ਧਰਤੀ ਗਿੱਲੀ ਕਰਕੇ ਰੁੜ ਜਾਂਦਾ ਹੈ ਫੇਰ ਫੇਰ ਸੁੱਕਾ ਹੋ ਜਾਂਦਾ ਹੈ ਜਦੋਂ ਅਸੀਂ ਕੀਰਤਨ ਸੁਣਦਿਆਂ ਉਹਨਾਂ ਚਿਰ ਸਾਡੇ ਤੇ ਅਸਰ ਰਹਿੰਦਾ ਹੈ ਉਨਾ ਚਿਰ ਆਨੰਦ ਰਹਿੰਦਾ ਜਦੋਂ ਅਸੀਂ ਬਾਹਰ ਚਲੇ ਜਾਂਦੇ ਆ ਫਿਰ ਆਨੰਦ ਖਤਮ ਹੋ ਜਾਂਦਾ ਜਦੋਂ ਕਥਾ ਹੁੰਦੀ ਹੈ ਕਥਾ ਇਸ ਤਰ੍ਹਾਂ ਹੈ ਜਿਵੇਂ ਝੜੀ ਲੱਗੀ ਹੋਵੇ ਜਦੋਂ ਆਕਾਸ਼ ਵਿੱਚ ਮੀਂਹ ਦੀਆਂ ਬੂੰਦਾਂ ਝੜੀ ਦੇ ਰੂਪ ਵਿੱਚ ਡਿੱਗਦੀਆਂ ਨੇ ਉਹ ਪਾਣੀ ਰੁੜਦਾ ਨਹੀਂ ਉਹ ਧਰਤੀ ਵਿੱਚ ਹੀ ਸਮਾ ਜਾਂਦੀਆਂ ਹਨ ਜਦੋਂ ਅਸੀਂ ਕਥਾ ਸੁਣਦੇ ਹਾਂ ਗੁਰੂ ਦੇ ਸ਼ਬਦ ਦੀ ਵਿਚਾਰ ਸਰਵਣ ਕਰਦੇ ਹਾਂ ਤਾਂ ਉਹ ਵਿਚਾਰ ਸਾਡੇ ਮਨ ਵਿੱਚ ਸਮਾ ਜਾਂਦੀ ਹੈ ਵਸ ਜਾਂਦੀ ਹੈ ਇਸ ਕਰਕੇ ਸ਼ਬਦ ਦੀ ਵਿਚਾਰ ਕੀਤੀ ਜਾਂਦੀ ਹੈ ਕਿ ਸਾਡੇ ਮਨ ਵਿੱਚ ਗੁਰੂ ਦੀ ਕਥਾ ਗੁਰੂ ਦੀ ਸ਼ਬਦ ਦੀ ਵਿਚਾਰ ਸਾਡੇ ਮਨ ਵਿੱਚ ਵਸ ਜਾਏ